ਸਾਧ ਸੰਗਤ ਜੀ, ਰਾਤ ਬੜੀ ਹੀ ਅਨੋਖੀ ਅਤੇ ਅਚੰਭੇ ਵਾਲੀ ਸੀ, ਜਦੋਂ ਸਤਿਕਾਰਯੋਗ ਬਾਬਾ ਜੀ ਬਾਬਾ ਕੁਲਵੰਤ ਸਿੰਘ ਉਹਨਾਂ ਨੂੰ ਜੋ ਅੱਧੀ ਰਾਤੀ ਸੁਪਨਾ ਆਇਆ, ਅੱਜ ਅਸੀਂ ਉਸੇ ਹੀ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਇਹ ਸਿਰਫ ਇੱਕ ਸੁਪਨੇ ਦੀ ਕਹਾਣੀ ਨਹੀਂ, ਕਲਯੁਗ ਦਾ ਅੰਤ ਅਤੇ ਉਸ ਦਾ ਇੱਕ ਸੰਕੇਤ ਵੀ ਹੋ ਸਕਦਾ ਹੈ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਬਾਬਾ ਕੁਲਵੰਤ ਸਿੰਘ ਜੀ ਹਜੂਰ ਸਾਹਿਬ ਵਾਲਿਆਂ ਨੇ ਆਖੀ, ਜੋ ਅੱਧੀ ਰਾਤ ਸੁੱਤੇ ਪਏ ਅਚਾਨਕ ਉੱਠੇ ਤੇ ਕਹਿਣ ਲੱਗੇ ਕਿ ਮੈਨੂੰ ਰਾਤ ਸੁਪਨੇ ਦੇ ਵਿੱਚ ਦਰਸ਼ਨ ਹੋਏ, ਚਾਰੇ ਪਾਸੇ ਅੰਧਕਾਰ, ਧਰਤੀ ਕੰਬ ਰਹੀ ਸੀ, ਲੋਕ ਬੇਸੁੱਧ ਪਏ ਸਨ, ਲੋਕ ਪਾਣੀ ਦੇ ਲਈ ਤੜਫ ਰਹੇ ਸਨ, ਰੋਟੀ ਇੱਕ ਖੁਆਬ ਬਣ ਚੁੱਕੀ ਸੀ ਤੇ ਇੱਕ ਆਕਾਸ਼ਬਾਣੀ ਹੋਈ, ਉੱਠੋ, ਸਮੇਂ ਨੇ ਪੈਂਤਰਾ ਮਾਰਿਆ ਹੈ। ਜਦੋਂ ਬਾਬਾ ਜੀ ਨੇ ਇਹ ਸੁਪਨਾ ਸਵੇਰੇ ਸੰਗਤ ਨੂੰ ਸੁਣਾਇਆ ਤਾਂ ਹਾਲਾਤ ਵਿਅਕਤੀਗਤ ਨਹੀਂ ਰਹੇ, ਸਾਰਾ ਸਮਾਜ ਉਸ ਦਰਦ ਨੂੰ ਮਹਿਸੂਸ ਕਰ ਰਿਹਾ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਜਿੱਦਾਂ ਤੁਹਾਨੂੰ ਪਤਾ ਹੈ ਕਿ ਇਸ ਵਕਤ ਜੋ ਹਾਲਾਤ ਨੇ ਭਾਰਤ ਅਤੇ ਪਾਕਿਸਤਾਨ ਦੇ ਰਿਸ਼ਤਿਆਂ ਨੂੰ ਲੈ ਕੇ ਬੜੇ ਹੀ ਨਾਜ਼ੁਕ ਬਣੇ ਹੋਏ ਨੇ, ਤੇ ਸੰਤ ਮਹਾਂਪੁਰਸ਼ਾਂ ਨੂੰ ਆਇਆ ਇਹ ਸੁਪਨਾ ਇਹ ਕੀ ਸੰਕੇਤ ਦਿੰਦਾ ਹੈ, ਇਸ ਇਕੱਲੀ ਇਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਵਾਂਗੇ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦੀ ਵਿਆਖਿਆ ਅਕਸਰ ਹੀ ਆਪਾਂ ਸੁਣਦੇ ਹਾਂ, ਗੁਰੂ ਘਰ ਜਾਂਦੇ ਹਾਂ, ਗੁਰਬਾਣੀ ਸੁਣਦੇ ਹਾਂ। ਇਹ ਤਾਂ ਗੱਲ ਹੈ ਮਹਾਂਪੁਰਸ਼ਾਂ ਨੂੰ ਆਏ ਹੋਏ ਸੁਪਨੇ ਦੀ, ਪਰ ਬਾਣੀ ਦੇ ਵਿੱਚ ਵੀ ਕੀ ਲਿਖਿਆ ਹੈ? ਬਿਨ ਸਿਮਰਨ ਦੁੱਖ ਪਾਵੋ ਭਾਰੀ, ਅੰਤਰ ਗੁਰ ਆਰਾਧਨਾ ਜੀਵਾ ਜਪ ਗੁਰ ਨਾਉ। ਇਸ ਦਾ ਅਰਥ ਹੈ ਕਿ ਜੇਕਰ ਅਸੀਂ ਗੁਰੂ ਦੇ ਸਿਮਰਨ ਤੋਂ ਟੁੱਟ ਗਏ ਹਾਂ, ਜੇਕਰ ਆਪਾਂ ਗੁਰੂ ਦੀ ਵਿਚਾਰਧਾਰਾ ਤੋਂ ਟੁੱਟ ਗਏ ਹਾਂ, ਤੇ ਸਾਨੂੰ ਦੁੱਖ, ਰੋਗ, ਬਿਮਾਰੀਆਂ ਅਤੇ ਦੁਨਿਆਵੀ ਤਬਾਹੀ ਅਸੀਂ ਆਪਣੇ ਸਿਰ ਲੈ ਕੇ ਆਉਂਦੇ ਹਾਂ।
ਜਪਜੀ ਸਾਹਿਬ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਵੀ ਆਖਿਆ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਰ ਅਸੀਂ ਆਪਣੇ ਪਿਤਾ ਪਾਣੀ ਨੂੰ ਹੀ ਜ਼ਹਿਰੀਲਾ ਕਰ ਦਿੱਤਾ, ਮਾਤਾ ਧਰਤੀ ਦਾ ਵੀ ਛੇਕਾ ਕਰ ਦਿੱਤਾ। ਪਰਮਾਤਮਾ ਦੀ ਇਹ ਸਿਰਜੀ ਹੋਈ ਸ੍ਰਿਸ਼ਟੀ ਅਸੀਂ ਆਪਣੇ ਹੱਥੀਂ ਨਸ਼ਟ ਕਰ ਰਹੇ ਹਾਂ। ਜੇਕਰ ਆਪਾਂ ਹੋਰ ਧਾਰਮਿਕ ਗ੍ਰੰਥਾਂ ਦੀ ਗੱਲ ਕਰੀਏ, ਹੋਰ ਵੀ ਧਾਰਮਿਕ ਗ੍ਰੰਥ, ਧਰਮ ਵੱਖਰੇ ਹੋ ਸਕਦੇ ਨੇ, ਪਰ ਰਾਹ ਸਾਰਿਆਂ ਦਾ ਇੱਕ ਹੀ ਹੁੰਦਾ ਹੈ। ਮਹਾਭਾਰਤ ਦੇ ਵਿੱਚ ਕਲਯੁੱਗ ਦੇ ਸੰਕੇਤ ਆਏ ਹਨ ਕਿ ਜਦੋਂ ਸਮਾਂ ਆਵੇਗਾ ਤੇ ਉਦੋਂ ਮਾਂ ਬਾਪ ਦਾ ਆਦਰ ਖਤਮ ਹੋ ਜਾਵੇਗਾ। ਤੇ ਅੱਜ ਆਪਾਂ ਦੇਖ ਰਹੇ ਹਾਂ, ਤੁਸੀਂ ਅਨਾਥ ਆਸ਼ਰਮ ਦੇ ਵਿੱਚ ਦੇਖ ਲਓ, ਬਿਰਧ ਆਸ਼ਰਮ ਦੇ ਵਿੱਚ ਦੇਖ ਲਓ, ਵੱਡੇ ਵੱਡੇ ਪਰਿਵਾਰ ਜੋ ਕਿ ਅੱਜ ਆਪਣੇ ਮਾਤਾ ਪਿਤਾ ਨੂੰ, ਆਪਣੇ ਮਾਸੂਮ ਬੱਚਿਆਂ ਨੂੰ ਅਨਾਥ ਆਸ਼ਰਮਾਂ ਦੇ ਵਿੱਚ ਸੁੱਟੇ ਆਉਂਦੇ ਨੇ। ਨੈਤਿਕਤਾ ਲੋਕਾਂ ਦੀ ਬਿਲਕੁਲ ਗਿਰ ਚੁੱਕੀ ਹੈ ਅਤੇ ਲੋਕਾਂ ਦੇ ਮਨਾਂ ਦੇ ਵਿੱਚ ਲਾਲਚ ਵਧੇ ਹੋਏ ਨੇ। ਐਸੇ ਲਾਲਚ ਦੇ ਕਰਕੇ ਹੀ ਅੱਜ ਰੋਗ ਵਧੇ ਪਏ ਨੇ, ਕਿਉਂਕਿ ਜਿੱਦਾਂ ਦਾ ਆਪਾਂ ਬੀਜਾਂਗੇ ਉੱਦਾਂ ਦਾ ਆਪਾਂ ਨੂੰ ਵੱਢਣਾ ਪੈਣਾ ਹੈ। ਇਹ ਨਾ ਸੋਚੋ ਕਿ ਅਸੀਂ ਜੋ ਮਰਜ਼ੀ ਕਰੀਏ ਅਤੇ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਵੀ ਆਉਣਗੀਆਂ। ਹੁਣ ਆਪਾਂ ਬਾਈਬਲ ਦੀ ਜੇਕਰ ਗੱਲ ਕਰੀਏ, ਸਾਰੇ ਹੀ ਧਾਰਮਿਕ ਗ੍ਰੰਥ ਨੇ, ਚਾਹੇ ਕੋਈ ਮਹਾਂਪੁਰਸ਼ ਨੇ, ਧਾਰਮਿਕ ਗ੍ਰੰਥ ਨੇ, ਸਾਰੇ ਹੀ ਇਹੀ ਕਹਿੰਦੇ ਨੇ ਕਿ ਇਨਸਾਨ ਦੇ ਨਾਲ ਅੱਜ ਜੋ ਕੁਛ ਵੀ ਵਾਪਰ ਰਿਹਾ ਹੈ ਨਾ, ਉਹ ਇਨਸਾਨ ਦੇ ਆਪਣੇ ਹੀ ਕੀਤੇ ਹੋਏ ਕਰਮਾਂ ਦਾ ਫਲ ਹੈ। ਜੇਕਰ ਆਪਾਂ ਕਿੱਕਰਾਂ ਦੇ ਬੀਜ ਬੀਜ ਦਈਏ, ਕਿੱਕਰਾਂ ਦੇ ਬੀਜ ਬੀਜਣ ਤੋਂ ਬਾਅਦ ਜੇਕਰ ਆਪਾਂ ਉਮੀਦ ਕਰੀਏ ਕਿ ਸਾਡੇ ਘਰ ਗੁਲਾਬ ਦੇ ਫੁੱਲ ਗਿਰਨਗੇ, ਤਾਂ ਉਹ ਕਦੇ ਵੀ ਨਹੀਂ ਹੋ ਸਕਦਾ। ਬਾਈਬਲ ਦੀ ਜੋ ਇੱਕ ਕਿਤਾਬ ਹੈ ਦ ਬੁੱਕ ਆਫ ਰੈਵੀਲੇਸ਼ਨ, ਉਸ ਦੇ ਵਿੱਚ ਕਿਹਾ ਗਿਆ ਕਿ ਜਦੋਂ ਲੋਕ ਪਾਪਾਂ ਵਿੱਚ ਡੁੱਬ ਜਾਣਗੇ, ਉਦੋਂ ਰੋਗ ਆਫਤਾਂ ਦੀ ਧਰਤੀ 'ਤੇ ਆਉਣਗੀਆਂ। ਹੁਣ ਆਫਤਾਂ 'ਚੋਂ ਆਪਾਂ ਨਿਕਲ ਚੁੱਕੇ ਹਾਂ। ਕਰੋਨਾ ਮਹਾਂਮਾਰੀ ਨੇ ਸਾਨੂੰ ਇਹ ਵੀ ਸਿਖਾ ਦਿੱਤਾ ਕਿ ਛੋਟਾ ਜਿਹਾ ਵਾਇਰਸ ਵੀ ਇਨਸਾਨੀ ਤਕਬਰ ਨੂੰ ਚੂਰ-ਚੂਰ ਕਰ ਸਕਦਾ ਹੈ। ਸਭ ਕੁਝ ਬੰਦ ਹੋ ਗਿਆ ਸੀ, ਲੋਕ ਇਮਾਰਤਾਂ, ਦਫ਼ਤਰ, ਪਾਠਸ਼ਾਲਾ, ਇਨਸਾਨ ਘਰਾਂ ਵਿੱਚ ਕੈਦ ਹੋ ਗਿਆ ਸੀ। ਇਹ ਕੋਈ ਸਧਾਰਨ ਚੇਤਾਵਨੀ ਨਹੀਂ ਸੀ, ਇਹ ਪਰਮਾਤਮਾ ਦੀ ਆਖਰੀ ਵਾਰਨਿੰਗ ਸੀ ਕਿ ਰੁਕ ਜਾਓ, ਸਾਂਭ ਲਓ। ਅਤੇ ਕਰੋਨਾ ਤੋਂ ਬਾਅਦ ਡੇਂਗੂ, ਚਿਕਨਗੁਨੀਆ, ਨੀਪਾ ਵਾਇਰਸ ਅਤੇ ਨਵੀਆਂ ਤਬਾਹੀਆਂ ਕਿੰਨੀਆਂ ਹੀ ਆਈਆਂ। ਛੋਟੀਆਂ-ਛੋਟੀਆਂ ਬਿਮਾਰੀਆਂ ਹਰ ਸਾਲ ਵੱਧ ਰਹੀਆਂ ਨੇ ਅਤੇ ਆਪਣੇ ਜੇਬਾਂ ਖਾਲੀ ਕਰ ਰਹੀਆਂ ਨੇ। ਅਤੇ ਇਹ ਸਭ ਕੁਛ ਵਿਗਾੜੀ ਹੋਈ ਕੁਦਰਤ ਦਾ ਨਤੀਜਾ ਹੈ। ਆਪਾਂ ਕੁਦਰਤ ਦੇ ਨਾਲ ਜਿੰਨਾ ਖਿਲਵਾੜ ਕਰਾਂਗੇ, ਹੁਣ ਗੁਰਬਾਣੀ ਵਿੱਚ ਤਾਂ ਲਿਖਿਆ ਹੈ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਹੁਣ ਆਪਾਂ ਉਸ ਦਾਤੇ ਦੀ ਬਲਿਹਾਰੀ ਕੁਦਰਤ ਦੇ ਨਾਲ ਹੀ ਆਪਾਂ ਛੇੜਛਾੜ ਕਰਾਂਗੇ ਅਤੇ ਆਪਣੇ ਹਾਲਾਤ ਤਾਂ ਫਿਰ ਮਾੜੇ ਹੋਣਗੇ ਹੀ। ਅੰਤ ਵੱਲ ਨੂੰ ਤਾਂ ਅਸੀਂ ਖੁਦ ਹੀ ਜਾ ਰਹੇ ਹਾਂ।
ਇਸ ਵੇਲੇ ਭਾਰਤ ਅਤੇ ਪਾਕਿਸਤਾਨ ਦੋਵਾਂ ਦੇ ਹਾਲਾਤ ਵਿਅਕਤੀਗਤ ਨਹੀਂ, ਸਾਰੀ ਮਾਨਵਤਾ ਦੇ ਲਈ ਚਿੰਤਾ ਦਾ ਵਿਸ਼ਾ ਹਨ। ਕਸ਼ਮੀਰ, ਸਰਹੱਦੀ ਵਿਵਾਦ, ਆਤੰਕਵਾਦ ਅਤੇ ਹਥਿਆਰਾਂ ਦੀ ਦੌੜ ਨੇ ਸਾਨੂੰ ਲਾਧੂ ਤਬਾਹੀ ਦੇ ਕੰਢੇ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ। ਜੇ ਆਪਾਂ ਸੱਚਮੁੱਚ ਹੀ ਚਾਹੁੰਦੇ ਹਾਂ ਕਿ ਇਨਸਾਨੀਅਤ ਬਚੇ, ਤੇ ਅਰਦਾਸ ਦਿਲੋਂ ਕਰਨੀ ਪਵੇਗੀ ਕਿ ਹੇ ਪਰਮਪਿਤਾ ਪਰਮਾਤਮਾ, ਸਾਡੇ ਤੋਂ ਬਹੁਤ ਸਾਰੀਆਂ ਗਲਤੀਆਂ ਹੋਈਆਂ ਨੇ, ਸਾਡੇ ਤੋਂ ਬਹੁਤ ਸਾਰੇ ਗੁਨਾਹ ਹੋਏ ਨੇ, ਅਸੀਂ ਤੇਰੀ ਕੁਦਰਤ ਦੇ ਨਾਲ ਖਿਲਵਾੜ ਕੀਤਾ, ਉਸ ਦਾ ਹੀ ਖਾਮਿਆਜਾ ਅੱਜ ਸਾਨੂੰ ਭੁਗਤਣਾ ਪੈ ਰਿਹਾ ਹੈ। ਬਾਬਾ ਕੁਲਵੰਤ ਸਿੰਘ ਜੀ, ਉਹਨਾਂ ਨੂੰ ਆਇਆ ਇਹ ਸੁਪਨਾ ਸਾਡੀ ਨੀਂਦ ਖੋਲ੍ਹਣ ਦੇ ਲਈ ਕਾਫੀ ਸੀ। ਇਹ ਸਾਨੂੰ ਚੇਤਾਵਨੀ ਦੇ ਰਿਹਾ ਹੈ ਕਿ ਇਨਸਾਨੀਅਤ ਵੱਲ ਵਾਪਸ ਆ ਜਾ, ਤੂੰ ਬਹੁਤ ਕੁਝ ਕਰ ਲਿਆ, ਪਰਮਾਤਮਾ ਨੂੰ ਯਾਦ ਕਰ ਲੈ ਅਤੇ ਰੋਜ਼ ਸਿਮਰਨ ਕਰਿਆ ਕਰ, ਮਾਂ ਧਰਤੀ ਦੇ ਨਾਲ ਪਿਆਰ ਕਰ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਕੁਝ ਰਾਤ ਦੇ ਸੁਪਨੇ ਵਿੱਚ ਆਇਆ, ਉਹ ਅਸਲ ਵਿੱਚ ਅਸੀਂ ਆਪਣੀ ਅੱਖਾਂ ਨਾਲ ਦੇਖ ਰਹੇ ਹਾਂ। ਰੋਟੀ ਪਾਣੀ ਦੀ ਕਮੀ, ਭਿਆਨਕ ਰੋਗ, ਹਿੰਸਾ ਤੇ ਨਫ਼ਰਤ, ਇਹ ਸਾਰੀਆਂ ਨਿਸ਼ਾਨੀਆਂ ਸਾਡੇ ਸਾਹਮਣੇ ਖੜ੍ਹੀਆਂ ਹਨ। ਇਸ ਲਈ ਆਓ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੀ ਸ਼ਰਨ ਦੇ ਵਿੱਚ ਆਈਏ, ਗੁਰਬਾਣੀ ਨੂੰ ਅਪਣਾਈਏ, ਸਾਧ ਸੰਗਤ ਵਿੱਚ ਜੁੜੀਏ ਤੇ ਦਿਲੋਂ ਇਹੀ ਅਰਦਾਸ ਕਰੀਏ ਕਿ ਹੇ ਵਾਹਿਗੁਰੂ, ਸਾਨੂੰ ਬਖਸ਼ ਦੇ, ਸਾਨੂੰ ਸੱਚ ਦੀ ਰਾਹ ਦਿਖਾ ਤੇ ਸਾਨੂੰ ਸਾਰੀ ਦੁਨੀਆ ਦੇ ਲਈ ਚਾਨਣ ਬਣਾਈ ਰੱਖੀਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।